ਹਾਂਜੀ ਮਾਲਕੋ, ਪੰਜਾਬ ਤੇ ਹਾਕੀ ਦਾ ਉਹ ਰਿਸ਼ਤਾ ਹੈ ਜੋ ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਦਾ ਰਿਸ਼ਤਾ ਹੈ। ਤੇ ਜੇ ਮੈਂ ਹਾਕੀ ਦੀ ਲਿਸਟ ਬਣਾਉਣੀ ਸ਼ੁਰੂ ਕਰਦਾ, ਰਾਤ ਤੋਂ ਸਵੇਰ ਤੇ ਸਵੇਰ ਤੋਂ ਰਾਤ ਹੋ ਜਾਣੀ ਹੈ। ਪਹਿਲਾ ਨਾਮ ਜਿਹੜਾ ਮੈਨੂੰ ਬੈਕ ਆਫ ਹੈਂਡ ਯਾਦ ਆ ਰਿਹਾ ਹੈ, ਸਰਦਾਰ ਬਲਬੀਰ ਸਿੰਘ ਸੀਨੀਅਰ, ਸਰਦਾਰ ਬਲਬੀਰ ਸਿੰਘ ਦੋਸਾਂਝ ਸਾਹਿਬ। ਉੱਨੀ ਸੌ ਅਠਤਾਲੀ ਓਲੰਪਿਕ ਗੋਲਡ ਮੈਡਲਿਸਟ, ਬਵੰਜਾ ਓਲੰਪਿਕ ਗੋਲਡ ਮੈਡਲਿਸਟ, ਸੱਠ ਛਪੰਜਾ ਓਲੰਪਿਕਸ ਗੋਲਡ ਮੈਡਲਿਸਟ। ਤਿੰਨ ਓਲੰਪਿਕ ਖੇਡੇ, ਤਿੰਨੋਂ ਗੋਲਡ ਮੈਡਲਿਸਟ ਔਰ ਤੀਜੇ ਵਿੱਚ ਇੰਡੀਆ ਦੇ ਕੈਪਟਨ ਸੀ। ਹੁਣ ਧਿਆਨ ਨਾਲ ਸੁਣੋ, ਇਕਾਹਠ ਮੈਚ, ਦੋ ਸੌ ਛਿਆਲੀ ਗੋਲ, ਇਕਸਠ ਮੈਚਸ, ਦੋ ਸੌ ਛਿਆਲੀ ਗੋਲਸ, ਚਾਰ ਗੋਲ ਪਰ ਮੈਚ ਦੀ ਐਵਰੇਜ। ਉਹ ਵੀ ਉਦੋਂ ਜਦੋਂ ਐਸਟ੍ਰੋ ਟਰਫ ਨਹੀਂ ਹੁੰਦੀ ਸੀ, ਘਾਹ ਹੁੰਦੀ ਸੀ ਤੇ ਘਾਹ ਵਿੱਚ ਬਾਲ ਰੁੜਦੀ ਨਹੀਂ ਹੈ, ਉਹਨੂੰ ਲੈ ਕੇ ਭੱਜਣਾ ਪੈਂਦਾ ਹੈ। ਉਸ ਟਾਈਮ ਤੇ ਦੋਸਾਂਝ ਸਾਹਿਬ ਨੇ ਚਾਰ ਮੈਚ ਪਰ ਚਾਰ ਗੋਲ ਪਰ ਮੈਚ ਦੀ ਐਵਰੇਜ ਨਾਲ ਗੋਲ ਕੀਤੇ। ਤੇ ਤੁਹਾਡੇ ਵੀਰ ਦੀ ਖੁਸ਼ਕਿਸਮਤੀ ਵੇਖੋ, ਸਨ ਦੋ ਹਜ਼ਾਰ ਛੇ ਵਿੱਚ ਜਦ ਮੈਂ ਪਹਿਲੀ ਵਾਰੀ ਹਾਕੀ ਕਮੈਂਟਰੀ ਕੀਤੀ ਚੰਡੀਗੜ੍ਹ ਦੇ ਸੈਕਟਰ ਬਿਆਲੀ ਹਾਕੀ ਸਟੇਡੀਅਮ ਵਿੱਚ, ਉਹ ਨੀਲਾ ਸੂਟ ਤੇ ਲਾਲ ਟਾਈ, ਲਾਲ ਪੱਗ ਪਾ ਕੇ ਦੋਸਾਂਝ ਸਾਹਿਬ ਬੈਠੇ ਸੀ। ਮੈਂ ਗਿਆ, ਆਸ਼ੀਰਵਾਦ ਲਿੱਤਾ ਉਹਨਾਂ ਦਾ, ਆਪਣਾ ਇੰਟਰੋਡਕਸ਼ਨ ਦਿੱਤਾ ਤੇ ਉਹ ਖੜੇ ਹੋ ਕੇ ਮੈਨੂੰ ਕਹਿਣ ਲੱਗੇ, "ਬੇਟਾ ਜੀ, ਮੈਂ ਬਲਬੀਰ ਸਿੰਘ senior, triple Olympic gold medalist." ਮੈਂ ਕਿਹਾ, "ਸਰ, ਤੁਸੀਂ ਆਪਣਾ ਇੰਟਰੋਡਕਸ਼ਨ ਨਾ ਦਿਓ, ਮੈਂ ਤਾਂ ਤੁਹਾਡਾ ਆਸ਼ੀਰਵਾਦ ਲੈਣ ਆਇਆ।" What a legend! ਉਹ ਗਾਣਾ ਨਾ ਮੈਨੂੰ ਲੱਗਦਾ ਹੈ ਇਹਨਾਂ ਤੇ ਜ਼ਿਆਦਾ ਢੁਕਦਾ ਹੈ, ਦੋਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੋ ਮਿਟਾਉਣ ਵਾਸਤੇ। ਸਲੂਟਾਂ ਸਲੂਟਾਂ ਦੋਸਾਂਝ ਸਾਹਿਬ।